ਆਰਐਸਐਸ ਨੇ ਅਮਰੀਕਾ ਦੇ ਵਿੱਚ ਜਦੋਂ ਆਪਣੇ ਹੱਕ 'ਚ ਲੌਬਿੰਗ ਕਰਾਉਣ ਵਾਸਤੇ ਇੱਕ ਫਰਮ ਨੂੰ ਹਾਇਰ ਕੀਤਾ ਸੀਗਾ ਤਾਂ ਬੜਾ ਰੌਲਾ ਪਿਆ ਸੀ, ਆਪਾਂ ਵੀ ਗੱਲ ਕੀਤੀ ਸੀਗੀ। ਤਾਂ ਮੈਂ ਕਦੇ-ਕਦੇ ਸੋਚਦਾ ਕਿ ਕੁਝ ਸ਼ਬਦਾਂ ਦਾ ਹੇਰ-ਫੇਰ ਹੁੰਦਾ ਹੈ ਥੋੜਾ, ਜੇ ਵੇਖੀਏ ਤੇ ਉਹਨਾਂ ਦੀ ਨਾ ਰਿਸਪੈਕਟ, ਇੱਜ਼ਤ ਇੱਕ ਵੱਖਰੀ ਕਿਸਮ ਦੀ ਹੁੰਦੀ ਆ ਕੁਝ ਮੁਲਕਾਂ ਦੇ ਵਿੱਚ। ਉਧਰ ਇਸ ਤਰ੍ਹਾਂ ਦੀ ਖੁੱਲ੍ਹਮ ਖੁੱਲੀ ਖੇਡ ਚੱਲਦੀ ਹੈ ਕਿ ਕੋਈ ਧਿਰ, ਜਿਹੜੇ ਸੈਨੇਟਰ ਹੁੰਦੇ ਆ ਜਾਂ ਕਾਂਗਰਸਮੈਨ ਹੁੰਦੇ ਆ, ਉਹਨਾਂ ਦੇ ਜ਼ਰੀਏ ਖੁੱਲ੍ਹਮ ਖੁੱਲ੍ਹਾ ਕਹਿ ਲਓ ਕਿ ਲੌਬਿੰਗ ਦਾ ਖੇਡ ਚੱਲਦਾ ਹੈ। ਲੌਬਿੰਗ ਮਤਲਬ ਕਿ ਕਿਸੇ ਖਾਸ ਮਕਸਦ ਵਾਸਤੇ ਕੋਈ ਖਾਸ ਸੰਸਥਾ ਜਾਂ ਵਿਅਕਤੀ ਲਈ ਜਾਂ ਕਾਰੋਬਾਰ ਲਈ ਲੌਬਿੰਗ ਮਤਲਬ ਕਿ ਫੇਵਰ ਕਰਵਾਉਣੀ। ਪਰ ਸਾਡੇ ਇੱਥੇ ਇਸ ਤਰ੍ਹਾਂ ਦੇ ਬੰਦਿਆਂ ਨੂੰ, ਜਿਹੜੇ ਬੰਦੇ ਸੱਤਾ ਦੇ ਵਿੱਚ ਜਾ ਕੇ ਆਪਣਾ ਇਨਫਲੂਐਂਸ ਵਰਤ ਕੇ ਕੰਮ ਕਢਾਉਂਦੇ, ਉਹਨਾਂ ਨੂੰ ਕੁਝ ਹੋਰ ਵੀ ਕਿਹਾ ਜਾਂਦਾ, ਦਲਾਲ ਕਿਹਾ ਜਾਂਦਾ। ਕਈ ਵਾਰ ਦਲਾਲ ਤੋਂ ਵੀ ਇੱਕ ਥੋੜਾ ਜਿਹਾ ਸ਼ਬਦ ਸਖਤ ਵਰਤਿਆ ਜਾਂਦਾ ਹੈ, ਪਰ ਉਹ ਸ਼ਬਦ ਆਪਾਂ ਇਸਤੇਮਾਲ ਨਹੀਂ ਕਰਦੇ। ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਬੰਦਿਆਂ ਦੀ ਭਰਮਾਰ ਰਹੀ ਹੈ, ਅੱਜ ਵੀ ਹੈ। ਤੁਹਾਨੂੰ ਇੱਕ ਨਾਂ ਯਾਦ ਹੋਏਗਾ, ਅਮਨ ਸਕੌਡਾ। ਅਮਨ ਸਕੌਡੇ ਨੂੰ ਅਸੀਂ, ਕਿਉਂਕਿ ਇੱਥੋਂ ਲਾਗੇ ਦਾ ਹੀ ਸੀਗਾ, ਅਸੀਂ ਇਸ ਬੰਦੇ ਨੂੰ ਪ੍ਰਵਾਨ ਹੁੰਦਿਆਂ ਵੇਖਿਆ, ਪ੍ਰਵਾਨ ਚੜ੍ਹਦਿਆਂ ਵੇਖਿਆ ਕਿ ਮਤਲਬ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਇੱਕ ਵੇਲਾ ਇਸ ਤਰ੍ਹਾਂ ਦਾ ਆ ਗਿਆ ਕਿ ਜੇ ਕੋਈ ਅਫਸਰ ਸਸਪੈਂਡ ਹੁੰਦਾ ਸੀ ਤਾਂ ਚੱਲ ਸਕੌਡੇ ਕੋਲ, ਜੇ ਕੋਈ ਨਵਾਂ ਸਟੇਸ਼ਨ ਲੈਣਾ ਚਾਹੁੰਦਾ, ਕੋਈ ਨਵੀਂ ਨਿਯੁਕਤੀ ਲੈਣਾ ਚਾਹੁੰਦਾ, ਚੱਲ ਸਕੌਡੇ ਕੋਲ। ਔਰ ਸਕੌਡਾ ਤੁਹਾਨੂੰ ਪਤਾ ਹੀ ਆ। ਫਿਰ ਜਦੋਂ ਪਿੰਕੀ ਦਾ ਰੌਲਾ ਪੈ ਗਿਆ, ਪਿੰਕੀ ਸਜ਼ਾ ਕੱਟ ਕੇ ਆਇਆ, ਪਿੰਕੀ ਬਹਾਲ ਹੋ ਗਿਆ, ਬੜਾ ਹੀ ਰੌਲਾ ਪਿਆ, ਤੇ ਉਸ ਤੋਂ ਬਾਅਦ ਫਿਰ ਪਿੰਕੀ ਨੂੰ ਕਿਤੇ ਨਾ ਕਿਤੇ ਨੌਕਰੀ ਚੋਂ ਕੱਢ ਦਿੱਤਾ ਗਿਆ। ਪਿੰਕੀ ਨੇ ਕੀ ਖੁਲਾਸਾ ਕੀਤਾ ਸੀਗਾ ਕਿ ਅਮਨ ਸਕੌਡਾ ਦੇ ਜ਼ਰੀਏ ਮੇਰੀ ਇੰਨੀ ਰਕਮ ਡੀਜੀ ਆਫਿਸ ਤੱਕ ਗਈ ਆ। ਸਰ, ਜੇ ਉਹ ਇਨਕੁਆਰੀ ਹੋ ਜਾਂਦੀ, ਜੇ ਕਿਉਂਕਿ ਹੁਣ ਪਿੰਕੀ ਤੇ ਰਿਹਾ ਹੀ ਨਹੀਂ, ਪਰ ਜੇ ਉਸ ਮਾਮਲੇ ਦੇ ਵਿੱਚ ਇਨਕੁਆਰੀ ਹੋ ਜਾਂਦੀ ਤਾਂ ਪਤਾ ਹੀ ਨਹੀਂ ਸੀ ਕਿ ਕਹਾਣੀ ਕਿੱਥੋਂ ਕਿੱਥੇ ਚੱਲਣੀ ਹੈ। ਜਦੋਂ ਕੁਝ ਪੁਲਿਸ ਆਫੀਸਰ ਇਹਦੇ ਵਿੱਚ ਘਿਰ ਗਏ, ਅਮਨ ਸਕੌਡਾ ਬਹੁਤ ਵੱਡੀਆਂ ਖੇਡਾਂ ਖੇਡਣ ਲੱਗ ਪਿਆ, ਕੁਝ ਪੁਲਿਸ ਆਫੀਸਰ ਹੀ ਘਿਰ ਗਏ, ਇੱਥੋਂ ਤੱਕ ਕਿ ਇੱਕ ਛੋਟੇ ਰੈਂਕ ਦਾ ਅਧਿਕਾਰੀ ਸੀਗਾ, ਉਸ ਨੂੰ ਇੱਕ ਵੱਡੇ ਅਧਿਕਾਰੀ ਨੇ ਘੇਰ ਲਿਆ। ਉਸਨੇ ਕਿਹਾ ਕਿ ਆਪਣਾ ਮੋਬਾਈਲ ਦਿਖਾ।
ਕਿਉਂਕਿ ਉਹਨਾਂ ਦੇ ਕੋਲ ਇਨਫੋਰਮੇਸ਼ਨ ਸੀਗੀ। ਤਾਂ ਅਮਨ ਸਕੌਡਾ ਦਾ ਨੰਬਰ ਸੇਵ ਸੀ, ਅਮਨ ਸਕੌਡਾ ਦੇ ਨਾਲ ਉਹਦੀ ਗੱਲ ਹੁੰਦੀ ਸੀ। ਜਦੋਂ ਇਦਾਂ ਦੇ ਰਾਜ਼ ਖੁੱਲਣੇ ਸ਼ੁਰੂ ਹੋ ਗਏ ਤੇ ਅਖੀਰ ਨਾਮ ਸ਼ਨਾਮ ਵੀ ਰੱਖੇ ਗਏ ਤੇ ਕੁਝ ਮਿੰਟਾਂ ਦੇ ਵਿੱਚ ਹੀ ਕਹਿ ਲਓ, ਕੁਝ ਘੰਟਿਆਂ ਦੇ ਵਿੱਚ ਕਹਿ ਲਓ ਕਿ ਅਮਨ ਸਕੌਡਾ ਨੂੰ ਇੱਕ ਬਾਹਰਲੀ ਸਟੇਟ ਦੇ ਵਿੱਚੋਂ ਫੜ ਕੇ ਲਿਆਂਦਾ ਗਿਆ ਸੀਗਾ। ਅਮਨ ਸਕੌਡਾ ਤੇ ਇੰਨੇ ਕੇਸ ਆ ਕਿ ਗੱਲ ਹੀ ਛੱਡ ਦਿਓ, ਬਹੁਤ ਵੱਡੀਆਂ ਠੱਗੀਆਂ ਦਾ ਅਮਨ ਸਕੌਡਾ ਇੱਕ ਨਾਮ ਆ। ਉਸ ਤੋਂ ਬਾਅਦ ਤੁਹਾਨੂੰ ਇੱਕ ਤਾਜ਼ਾ ਤਰੀਨ ਮਿਸਾਲ ਜਿਹੜੀ ਹੈ ਉਹ ਕ੍ਰਿਸ਼ਾਨੂ, ਕ੍ਰਿਸ਼ਾਨੂ ਜਿਹੜਾ ਐਚ ਐਸ ਭੁੱਲਰ ਦੇ ਮਾਮਲੇ ਦੇ ਵਿੱਚ ਜੇਲ੍ਹ 'ਚ ਇਸ ਵੇਲੇ, ਉਹ ਵੀ ਤਾਂ ਮਿਸਾਲ ਹੈ, ਕਿਉਂਕਿ ਉਸ ਬੰਦੇ ਬਾਰੇ ਮੀਡੀਆ ਰਿਪੋਰਟਾਂ ਨੇ ਇਹ ਗੱਲ ਜਿਹੜੀ ਹੈ ਸਾਡੇ ਪਬਲਿਕ ਡੋਮੇਨ 'ਚ ਲੈ ਕੇ ਆਂਦੀ ਕਿ ਕ੍ਰਿਸ਼ਾਨੂ ਤੇ ਇੰਨੀ ਜ਼ਿਆਦਾ ਪਹੁੰਚ ਰੱਖਦਾ ਸੀਗਾ ਕਿ ਮੁੱਖ ਮੰਤਰੀ ਦੇ ਦਫ਼ਤਰ ਤੱਕ ਵੀ ਆ ਜਾ ਸਕਦਾ ਸੀ। ਇਹ ਬੜੀ ਵੱਡੀ ਗੱਲ ਸੀ ਕਿ ਸਾਹਿਬ। ਪਰ ਇਸ ਮਾਮਲੇ ਦੇ ਵਿੱਚ ਵੀ ਕਿਉਂਕਿ ਸੀਬੀਆਈ ਦਾ ਜਿਹੜਾ ਹੁਣ ਤੱਕ ਦਾ ਕੇਸ ਚੱਲਿਆ ਹੈ, ਸੀਬੀਆਈ ਨੇ ਜਿਹੜੀ ਚਾਰਜ ਸ਼ੀਟ ਫਾਈਲ ਕੀਤੀ ਆ, ਉਹਦੇ ਮੁਤਾਬਕ ਕ੍ਰਿਸ਼ਾਨੂ ਹੀ ਉਹਦੇ ਵਾਸਤੇ ਇੱਕ ਕੜੀ ਦਾ ਕੰਮ ਕਰ ਰਿਹਾ ਸੀਗਾ ਨਾ, ਸਾਰੇ ਜੁਗਾੜ ਸੈੱਟ ਕਰ ਰਿਹਾ ਸੀਗਾ। ਤਾਂ ਯਾਨੀ ਕ੍ਰਿਸ਼ਾਨੂ ਇੱਥੇ ਵੀ ਇੱਕ ਅਮਨ ਸਕੌਡੇ ਵਾਲੀ ਭੂਮਿਕਾ 'ਚ ਕਥਿਤ ਤੌਰ ਤੇ ਨਜ਼ਰ ਆਉਂਦਾ ਹੈ। ਹੁਣ ਇਸ ਕੇਸ ਦਾ ਕੀ ਬਣੇਗਾ, ਕੀ ਨਹੀਂ ਬਣੇਗਾ, ਇਹਨੂੰ ਨਹੀਂ ਪਤਾ, ਪਰ ਕ੍ਰਿਸ਼ਾਨੂ ਬਾਰੇ ਜਿੰਨਾ ਕੁ ਅਸੀਂ ਉਦੋਂ ਨਾਭਿਓਂ ਪਤਾ ਕੀਤਾ ਜਾਂ ਲਾਂਭਿਓਂ ਪਤਾ ਕੀਤਾ ਕਿ ਕ੍ਰਿਸ਼ਾਨੂ ਹਾਕੀ ਦਾ ਵਧੀਆ ਪਲੇਅਰ ਸੀਗਾ, ਅੱਛਾ ਪਲੇਅਰ ਸੀਗਾ, ਘਰੋਂ ਠੀਕ ਠਾਕ ਸੀਗਾ, ਇੱਕ ਜੌਬ ਵੀ ਮਿਲੀ ਇਹਨੂੰ ਅਤੀਤ ਦੇ ਵਿੱਚ ਜਿਹੜੀ ਕਿ ਇਸਨੇ ਛੱਡ ਦਿੱਤੀ, ਪਰ ਅਚਾਨਕ ਇਹਦਾ ਦਫ਼ਤਰਾਂ 'ਚ, ਇਹਦਾ ਵੱਡੀਆਂ ਮਹਿਫਲਾਂ 'ਚ ਐਸਾ ਬਹਿਣ ਉੱਠਣ ਹੋਇਆ ਕਿ ਬਦਲੀਆਂ ਬੁਦਲੀਆਂ ਤੇ ਐ ਚੁਟਕੀਆਂ 'ਚ ਕਰਾਉਣ ਲੱਗ ਪਿਆ। ਔਰ ਸਭ ਤੋਂ ਵੱਡੀ ਖੇਡ, ਅਮੀਰ ਹੋਣ ਵਾਸਤੇ ਜੇ ਇੰਨਾ ਤੇ ਰਿਟਰਨ ਚਾਂਦੀ ਚੋਂ ਨਹੀਂ ਮਿਲ ਰਿਹਾ ਅੱਜ ਕੱਲ੍ਹ, ਇੰਨਾ ਤੇ ਰਿਟਰਨ ਸੋਨੇ ਚੋਂ ਨਹੀਂ ਮਿਲਦਾ ਜਿੰਨਾ ਬਦਲੀਆਂ ਚੋਂ ਮਿਲਦਾ ਅੱਜ ਕੱਲ੍ਹ। ਜੀ ਬਿਲਕੁਲ, ਬਦਲੀਆਂ ਦੀ ਦਲਾਲੀ ਜਿਹੜੇ ਲੋਕ ਕਰਨ ਲੱਗ ਪੈਂਦੇ ਆ ਨਾ, ਉਹਨਾਂ ਨੂੰ ਕੋਈ ਹੋਰ ਕਿੱਤਾ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਜਿਹੜੇ ਲੋਕ ਦਫ਼ਤਰਾਂ 'ਚ ਫਾਹ ਪਾ ਲੈਂਦੇ ਨੇ ਨਾ ਸਭ, ਤਾਂ ਉਹਨਾਂ ਨੂੰ ਫਲ ਪੈਣੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਦੀਆਂ ਕੋਠੀਆਂ ਪੈਣੀਆਂ ਸਟਾਰਟ ਹੋ ਜਾਂਦੀਆਂ, ਉਹਨਾਂ ਦੇ ਪਲਾਟ ਬਣਨੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਦੀ ਲਗਜ਼ਰੀ ਜ਼ਿੰਦਗੀ ਦਾ ਸਫ਼ਰ ਸ਼ੁਰੂ ਹੋ ਜਾਂਦਾ। ਕ੍ਰਿਸ਼ਾਨੂ ਨੇ ਆਈਓ ਹੀ ਤੇ ਕੀਤਾ। ਕ੍ਰਿਸ਼ਾਨੂ ਹੋਰ ਕੀ ਉਹਦੇ ਕੋਲ ਝੁਰਲੂ ਥੋੜੀ ਸੀ ਕਿ ਜਿਹੜਾ ਮਨੀ ਮੇਕਿੰਗ ਕਰੀ ਜਾਂਦਾ ਸੀਗਾ, ਨਹੀਂ, ਉਹਦੇ ਕੋਲ ਜਿਹੜੇ ਲਾਗੇ ਬੰਨੇ ਉਹ ਸੂਤਰ ਸਾਨੂੰ ਦੱਸ ਰਹੇ ਸੀ ਕਿ ਉਹਦੇ ਕੋਲ ਆਹੀ ਕੁਝ ਸੀਗਾ ਕਿ ਅਚਾਨਕ ਉਹਦਾ ਉਤਲੀਆਂ ਸਫਾਂ ਦੇ ਵਿੱਚ ਵਹਿਣ ਉੱਠਣ ਹੋਇਆ ਤੇ ਕ੍ਰਿਸ਼ਾਨੂ ਫਿਰ ਇੱਕ ਐਸਾ ਮੁਕਾਮ ਬਣ ਗਿਆ, ਐਸੀ ਮੰਜ਼ਿਲ ਬਣ ਗਿਆ ਕਿ ਭਾਈ ਉਹਦੇ ਕੋਲ ਚਲੇ ਜਾਓ, ਕੰਮ ਹੋ ਹੀ ਜਾਣਾ।
ਜਿਵੇਂ ਤੁਹਾਡੇ ਸ਼ਹਿਰ ਦੇ ਵਿੱਚ ਕਈ ਵਾਰ ਕੋਈ ਸੱਜਣ ਪਾਵਰਫੁੱਲ ਬੰਦਾ ਐਸਾ ਹੁੰਦਾ, ਅਗਲਾ ਕਹਿੰਦਾ ਕਿ ਜੇ ਤੂੰ ਉਹਦੇ ਕੋਲ ਚਲੇ ਗਿਆ ਨਾ, ਬੰਦਾ ਬੜਾ ਬੀਬਾ ਹੈ, ਬੜੀ ਜ਼ੁਰਤ ਵਾਲਾ ਬੰਦਾ ਹੈ, ਜੇ ਇੱਕ ਵਾਰੀ ਤੂੰ ਉਹਦੇ ਕੋਲ ਉੱਪੜ ਗਿਆ ਕੰਮ ਤੇਰਾ ਹੋ ਜਾਣਾ। ਤਾਂ ਇੱਦਾਂ ਫਿਰ ਇਹੋ ਜਿਹੇ ਬੰਦਿਆਂ ਦਾ ਵੀ ਇੱਕ ਵਕਾਰ ਬਣ ਜਾਂਦਾ ਹੈ, ਇਹਨਾਂ ਦੀ ਵੀ ਇੱਕ ਇਸ ਤਰ੍ਹਾਂ ਦੀ ਦਿੱਖ ਬਣ ਜਾਂਦੀ ਆ ਕਿ ਜਿਹੜਾ ਵੀ ਬੰਦਾ ਇਹਨਾਂ ਦੇ ਕੋਲ ਆ ਗਿਆ, ਲੈ ਦੇ ਕੇ ਇਹਨਾਂ ਨੇ ਮਾਮਲਾ ਸੈੱਟ ਕਰ ਦੇਣਾ ਹੈ। ਪਰ ਇਸ ਤੋਂ ਵੀ ਅੱਗੇ ਹੁਣ ਆ ਗਿਆ ਇੱਕ ਹੋਰ ਜਿਹਦੀ ਮੈਂ ਗੱਲ ਕਰਨ ਜਾ ਰਿਹਾ। ਲੰਮੀ ਚੌੜੀ ਭੂਮਿਕਾ ਹੋ ਗਈ, ਮੈਂ ਸੋਚਿਆ ਕਿ ਤੁਹਾਨੂੰ ਥੋੜ੍ਹਾ ਜਿਹਾ ਦੱਸ ਦੇਵਾਂ ਕਿ ਇੱਥੇ ਕਿਸ ਤਰ੍ਹਾਂ ਦਲਾਲ ਘੁੰਮਦੇ ਆ ਤੇ ਕਿਸ ਤਰ੍ਹਾਂ ਮੋਟੀ ਖੇਡ ਖੇਡੀ ਜਾਂਦੀ ਹੈ। ਲਓ ਜੀ, ਨਾਮ ਹੈ ਸ਼ੈਂਕੀ, ਚੋਬਰ ਦਾ ਨਾਮ ਹੈ ਸ਼ੈਂਕੀ। ਹੁਣ ਸ਼ੈਂਕੀ ਨੂੰ ਸ਼ੇਕ ਕੀਤਾ ਜਾਂਦਾ ਹੈ ਕਿ ਨਹੀਂ, ਇਹ ਤੇ ਬਾਅਦ ਦੀ ਗੱਲ ਆ। ਖੈਰ, ਮਾਮਲਾ ਕੀ ਹੈ ਬਈ, ਇਸ ਬੰਦੇ ਤੇ ਇੱਕ ਕਾਰੋਬਾਰੀ ਦੇ ਨਾਲ ਕਥਿਤ ਤੌਰ ਤੇ ਪੈਂਤੀ ਲੱਖ ਰੁਪਏ ਦੀ ਠੱਗੀ ਕਰਨ ਦਾ ਦੋਸ਼ ਲੱਗਾ। ਮਾਮਲਾ ਕੀ ਹੈ? ਅੱਛਾ, ਮਾਮਲਾ ਇਹ ਆ ਕਿ ਖਰੜ ਦਾ ਰਹਿਣ ਵਾਲਾ ਹੈ ਕੋਈ ਗੁਰਕਮਲ ਸਿੰਘ। ਉਸਨੇ ਪੁਲਿਸ ਨੂੰ ਦੱਸਿਆ ਕਿ ਉਹਦਾ ਕ੍ਰੈਸ਼ਰ ਦਾ ਕਾਰੋਬਾਰ ਹੈ, ਉਹ ਪਠਾਨਕੋਟ ਵਿੱਚ ਵੀ ਕ੍ਰੈਸ਼ਰ ਹਾਸਲ ਕਰਨਾ ਚਾਹੁੰਦਾ ਸੀ। ਹਾਲਾਂਕਿ ਸਰਕਾਰੀ ਦਫ਼ਤਰਾਂ ਦਾ ਦੌਰਾ ਕਰਨ ਤੋਂ ਬਾਅਦ ਉਸ ਨੂੰ ਅਹਿਸਾਸ ਹੋਇਆ ਕਿ ਉੱਥੇ ਕੰਮ ਕਰਨਾ ਆਸਾਨ ਨਹੀਂ ਹੈ। ਇੱਕ ਦਿਨ ਚੰਡੀਗੜ੍ਹ ਦੇ ਵਿੱਚ ਇੱਕ ਸਰਕਾਰੀ ਦਫ਼ਤਰ ਦੇ ਬਾਹਰ ਉਹ ਕਿਸੇ ਦੀ ਜਦੋਂ ਉਡੀਕ ਕਰਦਾ ਪਿਆ ਸੀ ਤਾਂ ਉਸ ਨੂੰ ਇੱਕ ਚੋਬਰ ਮਿਲਿਆ, ਅਭਿਸ਼ੇਕ ਉਰਫ ਸ਼ੈਂਕੀ। ਸ਼ੈਂਕੀ ਬਣਿਆ ਫਿਰਦਾ ਸੀ ਯੈਂਕੀ, ਤੇ ਉਸਨੇ ਉਸ ਨੂੰ ਮੁਤਾਸਰ ਕੀਤਾ, ਪ੍ਰਭਾਵਿਤ ਕੀਤਾ। ਤੇ ਜਦੋਂ ਗੱਲਬਾਤ ਹੋਈ, ਹੁਣ ਦਫ਼ਤਰਾਂ 'ਚ ਬੈਠੇ ਬੰਦੇ ਜਿਹੜੇ ਹੁੰਦੇ ਆ ਜਿਹਦੇ ਨਾਲ ਬਈ ਕੋਈ ਦੋ ਚਾਰ ਗਨਮੈਨ ਹੋਣ, ਕਿਉਂਕਿ ਸ਼ੈਂਕੀ ਤੇ ਸੁਰੱਖਿਆ ਮੁਲਾਜ਼ਮਾਂ ਦੇ ਨਾਲ ਵੀ ਘਿਰਿਆ ਫਿਰਦਾ ਸੀਗਾ, ਸਿਕਿਉਰਿਟੀ ਸੀ ਸ਼ੈਂਕੀ ਦੇ ਕੋਲ, ਸ਼ੈਂਕੀ ਯੈਂਕੀ। ਤਾਂ ਬਈ ਉਸ ਬੰਦੇ ਨੇ ਉਹਨੂੰ ਪ੍ਰਭਾਵਿਤ ਕੀਤਾ, ਗੁਰਕਮਲ ਸਿੰਘ ਨੂੰ, ਕਾਰੋਬਾਰੀ ਸੀ ਜਿਹੜਾ, ਪੁੱਛਿਆ ਦੱਸਿਆ, ਗੱਲਾਂ ਵੀ ਹੋ ਜਾਂਦੀਆਂ ਨੇ ਜਦੋਂ ਤੁਹਾਨੂੰ ਪਤਾ ਵੇਟਿੰਗ ਹਾਲ 'ਚ ਬੈਠੇ ਹੋਈਏ ਜਾਂ ਕਿਸੇ ਦਫ਼ਤਰ ਦੇ ਵਿੱਚ ਗੇੜੇ ਕੱਢਦੇ ਹੋਈਏ ਤੇ ਤਦ ਕਿਤੇ ਨਾ ਕਿਤੇ ਕੋਈ ਸੰਵਾਦ ਵੀ ਹੋ ਜਾਂਦਾ, ਡਾਇਲੋਗ ਵੀ ਹੋ ਜਾਂਦਾ। ਲਿਹਾਜ਼ਾ ਉਹਨਾਂ ਪੁੱਛ ਲਿਆ ਕਿ ਹਾਂ ਭਾਈ ਕਿਵੇਂ ਆ? ਤਾਂ ਸ਼ੈਂਕੀ ਨੇ ਦੱਸਿਆ ਕਿ ਮਿੱਤਰਾ ਕੰਮ ਤੇਰਾ ਹੋ ਜਾਊਗਾ, ਗੱਲ ਹੀ ਕੋਈ ਨਹੀਂ, ਕਿਉਂਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਵੀਰ ਤੇਰੇ ਦੀ ਪੂਰੀ ਚੱਲਦੀ ਆ। ਜਿਵੇਂ ਉਹ ਗਾਣਾ ਸੀ ਨਾ, ਕੁੜੀਏ ਤੇਰੀ ਹਰ ਥਾਂ ਚੱਲਦੀ ਨੀ ਤੇਰੀ ਹਰ ਥਾਂ ਚੱਲਦੀ, ਉਹਨੇ ਕਿਹਾ ਕਿ ਮੇਰੀ ਹਰ ਥਾਂ ਚੱਲਦੀ ਆ। ਤਾਂ ਚਲੋ ਇਹਨੇ ਨਾਲ ਪ੍ਰੇਮ ਪਿਆਰ ਪੈ ਗਿਆ, ਯਾਰੀ ਦੋਸਤੀ ਪੈ ਗਈ, ਜਾਣ ਪਛਾਣ ਬਣ ਗਈ। ਤੇ ਦੱਸਦੇ ਆ ਇੱਕ ਅਕਤੂਬਰ ਨੂੰ ਸ਼ੈਂਕੀ ਆਪਣੇ ਗਨਮੈਨਾਂ ਦੇ ਨਾਲ ਚੰਡੀਗੜ੍ਹ ਪਹੁੰਚਿਆ ਤੇ ਵੱਖ-ਵੱਖ ਸਮੇਂ 'ਚ ਪਠਾਨਕੋਟ 'ਚ ਮਾਈਨਿੰਗ ਦੇ ਨਾਂ ਤੇ ਉਸਨੇ ਉਸ ਤੋਂ ਪੈਂਤੀ ਲੱਖ ਰੁਪਈਆ ਹਾਸਲ ਕੀਤਾ ਤੇ ਉਹ ਉਸ ਨੂੰ ਚੰਡੀਗੜ੍ਹ ਦੇ ਇੱਕ ਹੋਟਲ ਦੇ ਬਾਹਰ ਵੀ ਮਿਲਿਆ, ਜਦੋਂ ਉੱਥੇ ਵੱਡੀ ਪੁਲਿਸ ਮੌਜੂਦਗੀ ਅਤੇ ਨੇੜੇ ਹੀ ਵੀਆਈਪੀ ਮੂਵਮੈਂਟ ਸੀ। ਆ ਦੇਖੋ ਕੀ ਲਿਖਿਆ ਹੋਇਆ ਹੈ, ਜਾਗੋ ਪੰਜਾਬੀਓ ਜਾਗੋ, ਜਾਗੋ ਗਾਹਕ ਜਾਗੋ। ਸ਼ੈਂਕੀ ਇੱਕ ਹੋਟਲ ਦੇ ਬਾਹਰ ਮਿਲਦਾ ਉਸ ਕਾਰੋਬਾਰੀ ਨੂੰ, ਪੈਸੇ ਤੇ ਉਹ ਲੈ ਚੁੱਕਾ ਵਾ ਜਾਂ ਲੈ ਰਿਹਾ ਸੀਗਾ, ਤੇ ਨਾਲ ਉਹਦੇ ਸੁਰੱਖਿਆ ਦਸਤੇ ਦੇ ਬੰਦੇ ਤੁਰਦੇ ਆ, ਤੇ ਉਸ ਹੋਟਲ ਦੇ ਨੇੜੇ ਹੀ ਵੀਆਈਪੀ ਮੂਵਮੈਂਟ, ਮਤਲਬ ਕਿ ਉਹ ਕਿਸੇ ਵੱਡੇ ਵੀਆਈਪੀ ਦੀ ਮੂਵਮੈਂਟ ਦੇ ਨਾਲ ਨਾਲ ਹੀ ਚੱਲ ਰਿਹਾ ਸੀਗਾ। ਅੱਛਾ, ਇਸ ਸ਼ੈਂਕੀ ਨੂੰ ਅਖੀਰ ਪੁਲਿਸ ਨੇ ਬਈ ਗ੍ਰਿਫਤਾਰ ਕਰ ਲਿਆ। ਪਰ ਇਸ ਸ਼ੈਂਕੀ ਦੀਆਂ ਜਦੋਂ ਅਸੀਂ ਤੰਦਾਂ ਥੋੜੀਆਂ ਹੋਰ ਫੋਲੀਆਂ ਤਾਂ ਇੱਕ ਮਾਮਲਾ ਸਾਨੂੰ ਹੋਰ ਨਜ਼ਰ ਆਇਆ। ਅੰਮ੍ਰਿਤਸਰ ਦੇ ਸਿਵਲ ਲਾਈਨਸ ਪੁਲਿਸ ਥਾਣੇ ਦੇ ਵਿੱਚ ਇਹ ਮਾਮਲਾ ਦਰਜ ਹੋਇਆ ਸੀ। ਦੋਸ਼ ਸੀ ਕਿ ਸ਼ੈਂਕੀ ਕਥਿਤ ਤੌਰ ਤੇ ਦੇਹ ਵਪਾਰ ਦੇ ਮਾਮਲੇ ਨਾਲ ਜੁੜਿਆ ਹੈ। ਕਿਉਂ? ਕਿਉਂਕਿ ਸੁਰੱਖਿਆ ਮੁਲਾਜ਼ਮਾਂ ਦੀ ਆੜ ਦੇ ਵਿੱਚ ਹੋਟਲ ਦੀ ਪਹਿਲੀ ਮੰਜ਼ਲ ਕੋਈ ਹੋਟਲ ਸੀਗਾ, ਉੱਥੇ ਸਪਾ ਸੈਂਟਰ ਚੱਲ ਰਿਹਾ ਸੀਗਾ, ਤੇ ਜਦੋਂ ਪੁਲਿਸ ਨੇ ਉਸ ਜਗ੍ਹਾ ਤੇ ਛਾਪਾ ਮਾਰਿਆ, ਵਿਦੇਸ਼ੀ ਔਰਤਾਂ ਨੂੰ ਦੇਹ ਵਪਾਰ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਹ ਸ਼ੈਂਕੀ ਆ ਮਿੱਤਰੋ, ਇਹ ਸ਼ੈਂਕੀ ਸ਼ੈਂਕੀ ਦੁਨੀਆ ਸ਼ੈਂਕੀ ਕਹਿੰਦੀ ਆ। ਅੱਛਾ, ਹੁਣ ਇਸ ਮਾਮਲੇ ਦੇ ਵਿੱਚ ਅਗਲੀ ਗੱਲ ਮੈਂ ਕਰਨ ਜਾ ਰਿਹਾ। ਅਗਲੀ ਗੱਲ ਕੀ ਕਰਨ ਜਾ ਰਿਹਾ ਦੋਸਤੋ, ਬੜੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਨਾ ਤੁਹਾਨੂੰ ਹੈਰਾਨ ਕਰਦੀਆਂ। ਆਹ ਹੈ ਸ਼ੈਂਕੀ, ਮੈਂ ਹੁਣ ਤੁਹਾਨੂੰ ਤਸਵੀਰਾਂ ਦਿਖਾਉਂਦਾ ਚੱਲਾਂਗਾ। ਆਹ ਸ਼ੈਂਕੀ ਹੈ ਜੀ, ਸ਼ੈਂਕੀ ਯੈਂਕੀ। ਅੱਛਾ, ਇਹਦੀਆਂ ਤਸਵੀਰਾਂ ਦੇਖੋ, ਇਹਦੀਆਂ ਤਸਵੀਰਾਂ ਦੇਖੀ ਚੱਲੋ। ਆਹ ਪੁਲਿਸ ਅਫਸਰ ਦੇ ਨਾਲ ਐ ਜੱਫੀਆਂ ਪੈ ਰਹੀਆਂ ਨੇ, ਪੱਪੀਆਂ ਜੱਫੀਆਂ, ਆ ਪੱਪੀਆਂ ਜੱਫੀਆਂ ਪਾ ਲੈ ਹਮ, ਅੱਖੀਆਂ ਕੇ ਪੇਚ ਲੜਾ ਲੈ ਹਮ। ਆ ਦੇਖੋ ਕੇਕ ਕੱਟ ਰਹੇ ਨੇ ਵੀਆਈਪੀ ਲੋਕਾਂ ਨਾਲ, ਆ ਮਿੱਠੂ ਨਾਲ। ਲਓ ਜੀ, ਆ ਆ ਗਿਆ ਹੈ ਜਦੋਂ ਲੋਕਲ ਬਾਡੀਜ਼ ਦੇ ਮਿਨਿਸਟਰ ਬਣੇ ਸਨ ਡਾਕਟਰ ਇੰਦਰਵੀਰ ਸਿੰਘ ਨਿੱਝਰ, ਜਦੋਂ ਮੁੱਖ ਮੁੱਖ ਮਹਿਮਾਨ ਇਹ ਬਣ ਗਏ ਬਈ ਗੁਰੂ ਕੀ ਨਗਰੀ ਦੇ ਵੀ ਮੰਤਰੀ ਬਣ ਕੇ ਆਏ ਹੈ। ਇਹਨਾਂ ਦਾ ਸਵਾਗਤ ਕੌਣ ਕਰ ਰਿਹਾ ਹੈ? ਸਵਾਗਤ ਕਰ ਰਿਹਾ ਜੀ ਆ ਚੋਬਰ ਸ਼ੈਂਕੀ। ਲਿਖਿਆ ਖਬਰ ਦੇ ਵਿੱਚ ਕਿ ਯੂਥ ਆਗੂ ਸ਼ੈਂਕੀ ਆਪਣੇ ਮਤਲਬ ਕਿ ਸਾਥੀਆਂ ਦੇ ਨਾਲ ਸਵਾਗਤ ਵਾਸਤੇ ਪਹੁੰਚਿਆ। ਕਮਾਲ ਹੋਈ ਪਈ ਆ, ਯੂਥ ਆਗੂ, ਯੂਥ ਆਗੂ। ਹੁਣ ਇਹ ਇਸ ਖਬਰ ਦੇ ਮੁਤਾਬਕ ਯੂਥ ਆਗੂ ਆ ਕਿਹਨਾਂ ਦਾ? ਇਹ ਇੰਦਰਵੀਰ ਸਿੰਘ ਨਿੱਝਰ ਜਿਹੜੇ ਮੰਤਰੀ ਬਣ ਕੇ ਆਏ, ਬਾਅਦ ਚ ਸਾਬਕਾ ਮੰਤਰੀ ਬਣ ਗਏ, ਅੱਜ ਕੱਲ੍ਹ ਚੀਫ ਖਾਲਸਾ ਦੀਵਾਨ ਦੇ ਮੁਖੀ ਹੈ। ਲਓ ਫੋਟੋਆਂ ਨੇ ਜੀ। ਤਾਂ ਸਾਨੂੰ ਇਹ ਕਿਤੇ ਨਾ ਕਿਤੇ ਬਈ ਦੇਖਣਾ ਪਵੇਗਾ ਹੁਣ ਕਿ ਭਾਈ ਜਦੋਂ ਲਾਲਜੀਤ ਭੁੱਲਰ ਤਸਵੀਰਾਂ ਕੱਢ ਕੇ ਲਿਆਂਦੇ ਨੇ ਹਰਮਿੰਦਰ ਗਿੱਲ ਦੀਆਂ, ਉਹ ਇੱਕ ਐਸੇ ਬੰਦੇ ਦੇ ਨਾਲ ਜਿਸ ਦਾ ਬੜਾ ਕ੍ਰਿਮੀਨਲ ਮਾਮਲਾ ਚੱਲ ਰਿਹਾ ਹੈ, ਤਾਂ ਕਿਹਾ ਜਾ ਰਿਹਾ ਕਿ ਜਵਾਨੀ ਬਰਬਾਦ ਕਰ ਰਿਹਾ, ਇਹ ਤੇ ਆ ਕਰ ਰਿਹਾ, ਵਾਹ ਕਰ ਰਿਹਾ। ਲਓ ਜੀ, ਆ ਤਸਵੀਰਾਂ ਤੇ ਇਹ ਵੀ ਨਿਕਲ ਆਈਆਂ ਨੇ। ਤੇਰੀ ਤਸਵੀਰ ਸਾਨੂੰ ਰੋਂਦਿਆਂ ਨੂੰ ਵੇਖ ਵੇਖ ਹੱਸਦੀ ਰਹੀ, ਹੁਣ ਕੀ ਕਰੋਗੇ, ਹੁਣ ਕੀ ਕਰੋਗੇ? ਸੋ ਗੱਲ ਜਿੱਥੋਂ ਸ਼ੁਰੂ ਹੋਈ ਸੀ, ਗੱਲ ਉੱਥੇ ਮੁਕਾਉਣ ਲੱਗਾ ਕਿ ਇਹ ਨੇ ਇਸ ਕਿਸਮ ਦੇ ਵਿਅਕਤੀ ਜਿਨ੍ਹਾਂ ਦੀ ਪੈਠ ਬਣਦੀ ਆ, ਜਿਨ੍ਹਾਂ ਦਾ ਬਹਿਣ ਉੱਠਣ ਹੁੰਦਾ, ਤੇ ਉਸ ਤੋਂ ਬਾਅਦ ਇਹ ਲੋਕ ਕਿਸ ਤਰ੍ਹਾਂ ਦੀ ਖੇਡ ਖੇਡਦੇ ਆ। ਤੀਹ ਲੱਖ ਪੈਂਤੀ ਲੱਖ ਇੱਕ ਬੰਦੇ ਤੋਂ ਆ, ਤੇ ਜੇ ਹਫ਼ਤੇ ਦੇ ਦੋ ਤਿੰਨ ਰਿੜ ਗਏ, ਮਹੀਨੇ ਦੇ ਪੰਜ ਸੱਤ ਰਿੜ ਗਏ, ਸਾਲ ਦੇ ਕਹਿ ਲਓ ਕਿ ਸੌ ਪੰਜਾਹ ਰਿੜ ਗਿਆ, ਕਿੱਥੋਂ ਤੱਕ ਜਾਂਦਾ ਔਰ ਇਹ ਪੈਸਾ ਕਿੱਥੋਂ ਦਾ ਕਿੱਥੇ ਤੱਕ ਜਾਂਦਾ ਹੈ? ਇਸ ਮਨੀ ਟ੍ਰੇਲ ਨੂੰ ਵੀ ਟਰੇਸ ਕਰਨ ਦੀ ਲੋੜ ਆ, ਖਾਸ ਤੌਰ ਤੇ ਜਿਹੜੇ ਜ਼ੀਰੋ ਟੋਲਰੈਂਸ ਕਰਪਸ਼ਨ ਤੇ ਕਹਿੰਦੇ ਆ ਨਾ ਕਿ ਸਾਡੀ ਜ਼ੀਰੋ ਟੋਲਰੈਂਸ ਆ, ਉਹਨਾਂ ਨੂੰ ਵੀ ਇਹਨਾਂ ਮੁੱਦਿਆਂ ਤੇ ਧਿਆਨ ਦੇਣ ਦੀ ਲੋੜ ਆ। ਖੈਰ, ਇੰਨੀ ਮੇਰੀ ਬਾਤ, ਇਹ ਨਵਾਂ ਸਕੌਡਾ ਤੁਹਾਡੇ ਸਾਹਮਣੇ ਮੈਂ ਰੱਖ ਚੱਲਿਆ। ਸਕੌਡਾ ਕਹਿ ਲਓ, ਕ੍ਰਿਸ਼ਾਨੂ ਟੂ ਕਹਿ ਲਓ, ਜੋ ਮਰਜ਼ੀ ਕਹਿ ਲਓ, ਤੁਹਾਡੇ ਤੇ ਨਿਰਭਰ ਕਰਦਾ ਆ। ਪਰ ਇਸ ਤਰ੍ਹਾਂ ਦੇ ਬੰਦੇ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਐਕਟਿਵ ਨੇ। ਲਗਭਗ ਹਰ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਦਲਾਲ, ਇਸ ਤਰ੍ਹਾਂ ਦਾ ਵੀਆਈਪੀ ਦਲਾਲ ਤੁਹਾਨੂੰ ਮਿਲ ਜਾਏਗਾ, ਜਿਹੜਾ ਕਹੇਗਾ ਕੰਮ तो यूं ਕਰ ਦੂੰਗਾ ਮੁੰਨਾ, ਯੂੰ। ਤੋ ਖੈਰ, ਦੇਖਦੇ ਹਾਂ ਇਹ ਅੱਗੇ ਮਾਮਲਾ ਨਿਕਲਦਾ ਕਿ ਨਹੀਂ ਨਿਕਲਦਾ, ਕਿ ਭਾਈ ਜਿਹੜੀਆਂ ਵਿਦੇਸ਼ੀ ਔਰਤਾਂ ਫੜੀਆਂ ਜਾਂਦੀਆਂ ਇਹੋ ਜਿਹੇ ਬੰਦਿਆਂ ਤੋਂ, ਕੀ ਉਹ ਵਿਦੇਸ਼ੀ ਔਰਤਾਂ ਵੀਆਈਪੀ ਬੰਦਿਆਂ ਦੀ ਖਿਦਮਤ 'ਚ ਹਾਜ਼ਰ ਤੇ ਨਹੀਂ ਕੀਤੀਆਂ ਜਾਂਦੀਆਂ? ਸਵਾਲ ਛੱਡ ਕੇ ਚੱਲੇ ਹਾਂ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।